ਰਾ ਨਾਮ ਸਰਦਾਰ ਗੁਰਸ਼ਰਨ ਸਿੰਘ ਅਸੀਂ ਮੰਗ ਪੱਤਰ ਦੇਣ ਆਇਆ 2000 ਸੰਧ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਸਮੇਂ-ਸਮੇਂ ਤੇ ਅਕਾਲ ਤਖਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜਾਵਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਹੈ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਚਾਹੁੰਦੇ ਆਂ ਕਿ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਪਹਿਲੇ ਹੋਣੀ ਕਿ ਉੱਠਣ ਦੇ ਆ ਫਿਰ ਕੋਈ ਨਹੀਂ ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲੋਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿੰਨਾ ਜਿੰਨਾ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਇਹ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੰਡਾ ਹੈ ਨਾ ਅਸੀਂ ਸਿੱਖ ਸੰਗਤ ਨਾਮ ਲੈਵਾ ਗੁਰਨਾਨਕ ਨਾਮ ਲੈਵਾ ਸੰਗਤ ਆ। ਇਹ ਸ਼ੋਚਨ ਦੀ ਮਰਿਆਦ ਦੀ ਮੰਗ ਪੱਤਰ ਤੋਂ ਅ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤੇ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਕ ਉਹਨਾਂ ਤੱਕ ਪਹੁੰਚਾ ਦਾਂਗੇ। ਬਾਕੀ ਅਸੀਂ ਤੁਹਾਡੇ ਰਹੀਂ ਪਹੁੰਚਾਉਣੀ ਚਾਹੁੰਦੇ ਆ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ ਪਰਸਪਰ ਮੰਨੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂ ਜੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਜਿੱਦਾਂ ਅਗੇ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਸੀਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇਖ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰ ਦਾ ਕੇਸ ਵੀ ਆਪਣਾ ਕਿੱਡਾ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹ ਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫਕਾ ਇਹ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਪ ਡਿਟ ਮੰਤਰੀ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਦਸਹ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆਂ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਏ ਤੇ ਜਦਾਂ ਦੁੱਧਿਆਂ ਨੂੰ ਸੱਥੇ ਬੰਦੀਆਂ ਸਿੱਖਾਂ ਨੂੰ ਮਤਲਬ ਸਜਾਵਾਂ ਸਮੇਂ-ਸਮੇਂ ਤੇ ਮਿਲਣ ਦੇ ਜਾਂ ਨੇ ਇਹਨੂੰ ਵੀ ਦਿੱਤੀ ਜਾਏ ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਸਾਹਿਤਿਕਤਨ ਦੇ ਬਲੁੰਧਰੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਇਹਦੀ ਸਭ ਤੋਂ ਵੱਡੀ ਗੱਲ ਕਾਹਤ ਹਿਸਾਬ ਇਹ 2002 ਦੇ ਵਿੱਚ ਇਹਨਾਂ ਨੇ ਘੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਘੋਰ ਅਪਰਾਧ ਕੀਤਾ 2000 ਦੇ ਵਿੱਚ ਦੀ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰਟ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ ਤੇ ਕਵਲਜੀਤ ਸੱਚੇ ਕੇ ਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹੜੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ 'ਚ ਤੇ ਸਮੇਂ-ਸਮੇਂ ਤੇ ਮਤਲਬ ਤਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਿਕਾਇਤ ਤੇ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਤੱਕ ਕਾਲ ਤੱਕ ਤੱਕ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਾਂਝਾ ਹੋਈ ਹੈ ਇਦਾਂ ਹੀ ਇਹਨੂੰ ਬੁਲਾਇਆ ਜਾ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਜੇ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਭੂ ਸੰਗਤਾਂ ਫਿਰ ਚੁੱਕਾਂਗੇ ਜੀ ਸਾਡੀ ਇਹੀ ਮੰਗ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾ ਗੁਰਪ੍ਰੀ ਸਿੰਘ ਆ ਜੀ